ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪਾਕਿਸਤਾਨ ਨੇ ਇੱਕ ਵਾਰ ਕਹਿ ਦਿੱਤਾ ਸੀ ਕਿ ਜੰਗ ਰੁਕ ਗਈ ਹੈ। ਦੁਨੀਆ ਦੇ ਸਭ ਤੋਂ ਵੱਡੀ ਤਾਕਤ ਯਾਨੀ ਡੋਨਲਡ ਟਰੰਪ ਨੇ ਇੱਕ ਵਾਰ ਤਾਂ ਜਿਵੇਂ ਐ ਲੱਗਿਆ ਕਿ ਸਮਝੌਤਾ ਹੀ ਕਰਵਾ ਦਿੱਤਾ ਹੈ। ਪਰ ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ, ਜਿਹੜਾ ਪਾਕਿਸਤਾਨ ਬੰਨੀਓਂ ਬਹੁਤ ਵੱਡਾ ਹਮਲਾ ਕੀਤਾ ਗਿਆ। 3 ਘੰਟੇ ਬੀਤੇ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਹਮਲਾ ਹਿੰਦੁਸਤਾਨ ਦੇ ਉੱਤੇ ਕਰ ਦਿੱਤਾ ਹੈ। ਪਰ ਅੱਜ ਤੁਹਾਨੂੰ ਜਿਹੜੀ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਮੈਂ ਪਹਿਲਾਂ ਹੀ ਕਿਹਾ ਸੀ ਕਿ ਪਾਕਿਸਤਾਨ ਨਹੀਂ ਬਾਜ਼ ਆਉਂਦਾ ਆਪਣੀਆਂ ਹਰਕਤਾਂ ਤੋਂ। ਪਹਿਲਾਂ ਪਾਕਿਸਤਾਨ ਬੰਨੀਓਂ ਯਾਨੀ ਬਿਆਨ ਆਉਂਦਾ ਕਿ ਅਸੀਂ ਸੀਜ਼ ਫਾਇਰ ਯਾਨੀ ਕਿ ਕਰ ਦਿੱਤਾ ਤੇ ਅਸੀਂ ਹੁਣ ਇਹਦੀ ਉਲੰਘਣਾ ਨਹੀਂ ਕਰਾਂਗੇ। ਦੂਜੇ ਪਾਸੇ ਹਿੰਦੁਸਤਾਨ ਬੰਨੀਓਂ ਵੀ ਇੱਕ ਵਾਰੀ ਸਮਝੌਤੇ ਦੀ ਗੱਲ ਕਹੀ ਜਾਂਦੀ ਹੈ, ਤਾਂ ਤੀਜੀ ਸਭ ਤੋਂ ਵੱਡੀ ਤਾਕਤ ਜਿਹੜੇ ਕਿ ਡੋਨਲਡ ਟਰੰਪ ਬੰਨੀਓਂ ਇੱਕ ਟਵੀਟ ਕੀਤਾ ਜਾਂਦਾ ਹੈ, ਤਾਂ ਫਿਰ ਉਹ ਦੱਸਦੇ ਨੇ ਕਿ ਭਾਈ ਜਿਹੜੀ ਜੰਗ ਹੈ ਇਹ ਇੱਥੇ ਹੀ ਰੁਕ ਗਈ ਹੈ। ਪਰ ਹੁਣ ਇੱਕ ਬਹੁਤ ਵੱਡਾ ਹਮਲਾ ਦੇਖਣ ਜਾ ਰਹੇ ਹੋ ਤੁਸੀਂ, ਜਿਹੜਾ ਪਾਕਿਸਤਾਨ ਬੰਨੀਓਂ ਕੀਤਾ ਗਿਆ। ਬਹੁਤ ਵੱਡੀ ਖਬਰ ਹੈ। ਪਹਿਲੇ ਮੈਂ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਲਰਟ ਰਹਿਣ ਦੀ ਲੋੜ ਹੈ, ਬਲੈਕ ਆਊਟ ਵੀ ਹੋਣਗੇ, ਬੰਬ ਵੀ ਡਿੱਗਣਗੇ। ਹਾਲੇ ਵੀ ਕਹਿਣਾ, ਮੈਂ ਪੂਰੇ ਦਾਅਵੇ ਨਾਲ ਕਹਿਣਾ, ਕਿਉਂਕਿ ਇਹ ਜਿਹੜਾ ਦੇਸ਼ ਹੈ, ਇਹ ਦੇਸ਼ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿੱਥੇ ਹਮਲਾ ਕੀਤਾ ਹੈ। ਸੁਣੋ।
ਤੇ ਇਸ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਪਾਕਿਸਤਾਨ ਨੇ ਸੀਜ਼ਫਾਇਰ ਦੀ ਉਲੰਘਣਾ ਕੀਤੀ ਹੈ। ਜੀ ਹਾਂ, ਸੀਜ਼ਫਾਇਰ ਦੇ ਐਲਾਨ ਦੇ ਕੁਝ ਘੰਟਿਆਂ ਬਾਅਦ ਹੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਗਈ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਦੀ ਖਬਰ ਹੈ। ਇਸ ਸਮੇਂ ਰਾਜੌਰੀ, ਅਖਨੂਰ, ਸਾਂਬਾ ਸੈਕਟਰ ਦੇ ਵਿੱਚ ਫਾਇਰਿੰਗ ਸ਼ੁਰੂ ਹੋਈ ਹੈ। ਕਈ ਥਾਵਾਂ ਦੇ ਉੱਤੇ ਡਰੋਨ ਵੀ ਦੇਖੇ ਗਏ ਨੇ, ਤੇਜ਼ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ। ਐਲਓਸੀ ਵਾਲੇ ਪਾਸੇ ਇਸ ਸਮੇਂ ਜੋ ਜਾਣਕਾਰੀ ਹੈ ਸਾਡੇ ਕੋਲ ਕਿ ਇਹ ਪੂਰੀ ਫਿਲਹਾਲ ਗੋਲੀਆਂ ਚੱਲਣ ਦੀ ਜਾਂ ਫਿਰ ਫਾਇਰਿੰਗ ਦੀ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਹੋਈ ਹੈ। ਰਾਜੌਰੀ, ਅਖਨੂਰ, ਸਾਂਬਾ ਸੈਕਟਰ, ਸਾਂਬਾ ਇੰਟਰਨੈਸ਼ਨਲ ਬਾਰਡਰ ਹੈ। ਇਸ ਚੀਜ਼ ਨੂੰ ਆਪਾਂ ਸਮਝੀਏ ਕਿ ਐਲਓਸੀ ਤੇ ਆਈਬੀ ਦੇ ਵਿੱਚ ਫਰਕ ਹੈ, ਜੋ ਮੈਂ ਪਿਛਲੇ ਕਈ ਦਿਨਾਂ ਤੋਂ ਜ਼ਿਕਰ ਕਰ ਰਿਹਾ ਹਾਂ। ਤਾਂ ਆਈਬੀ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਵੀ ਫਾਇਰਿੰਗ ਹੋਈ ਹੈ। ਸੀਜ਼ਫਾਇਰ ਦਾ ਮਤਲਬ ਹੁੰਦਾ ਹੈ ਕਿ ਨਾ ਤੁਸੀਂ ਕੋਈ ਗੋਲੀ ਚਲਾਓਗੇ, ਨਾ ਅਸੀਂ ਚਲਾਵਾਂਗੇ। ਤੇ ਇਸ ਵਿਚਾਲੇ ਕੁਝ ਡਰੋਨ ਦੁਬਾਰਾ ਦੇਖੇ ਗਏ ਨੇ। ਤਾਂ ਕੀ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏਗਾ? ਕੀ ਇਸ ਤਰੀਕੇ ਨਾਲ ਹੀ ਇਹ ਸਥਿਤੀ ਬਣੀ ਰਹੇਗੀ? ਇਹ ਸਵਾਲ ਜ਼ਰੂਰ ਇਸ ਸਮੇਂ ਦਾ ਉੱਠ ਖੜਾ ਹੁੰਦਾ ਹੈ। ਤਾਂ ਦੋਵੇਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਦਾ ਐਲਾਨ ਕੀਤਾ ਗਿਆ, ਅਮਰੀਕਾ ਨੇ ਵਿਚੋਲਗੀ ਕੀਤੀ, ਪਰ ਉਸ ਦਾ ਜੀ ਨਤੀਜਾ ਸਿਫਰ ਰਹੇਗਾ। ਕਿ ਇਹ ਜੰਗਬੰਦੀ ਜਿਹੜੀ ਕਰ ਦਿੱਤੀ ਗਈ ਹੈ, ਕਿ ਉਸ ਦਾ ਅਸਰ ਐਲਓਸੀ ਦੇ ਉੱਤੇ ਜਾਂ ਫਿਰ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜਾ ਤਣਾਅ ਹੈ, ਉਸ ਦੇ ਉੱਤੇ ਨਜ਼ਰ ਨਹੀਂ ਆਏਗਾ। ਪਰ ਇਸ ਸਮੇਂ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਹੋਈ ਹੈ ਔਰ ਇਹਨਾਂ ਇਲਾਕਿਆਂ ਦੇ ਵਿੱਚ ਜੇ ਮੈਂ ਜ਼ਿਕਰ ਕਰਾਂ, ਪਿਛਲੇ ਕਈ ਦਿਨਾਂ ਤੋਂ ਆਪਾਂ ਇਹਨਾਂ ਦਾ ਜ਼ਿਕਰ ਕਰ ਰਹੇ ਹਾਂ, ਅਖਨੂਰ ਸੈਕਟਰ ਦਾ, ਰਾਜੌਰੀ ਸੈਕਟਰ ਦਾ ਔਰ ਉਸ ਤੋਂ ਬਾਅਦ ਸਾਂਬਾ ਸੈਕਟਰ ਦਾ, ਜਿੱਥੇ ਗੋਲੀਬਾਰੀ ਹੋਈ ਹੈ ਔਰ ਕੁਝ ਥਾਵਾਂ ਦੇ ਉੱਤੇ ਡਰੋਨ ਵੀ ਦੇਖੇ ਗਏ ਨੇ। ਖੈਰ, ਉਮੀਦ ਕੀਤੀ ਜਾ ਰਹੀ ਸੀ ਕਿ ਡਰੋਨ ਵੀ ਹੁਣ ਥੋੜ੍ਹਾ ਜਿਹਾ ਐਟਮੋਸਫੇਅਰ ਨਜ਼ਰ ਆਏਗਾ, ਪਰ ਦੁਬਾਰਾ ਉਹੀ ਚੀਜ਼ਾਂ ਹੁੰਦੀਆਂ ਹੋਈਆਂ ਫਿਲਹਾਲ ਨਜ਼ਰ ਆ ਰਹੀਆਂ ਨੇ। ਹਾਲਾਂਕਿ ਫਿਲਹਾਲ ਤੱਕ ਰਾਹਤ ਦੀ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਜਾਂ ਰਾਜਸਥਾਨ ਵਾਲੇ ਪਾਸੇ ਜਾਂ ਫਿਲਹਾਲ ਜੰਮੂ ਵਾਲੇ ਪਾਸੇ ਸਾਡੇ ਕੋਲ ਕੋਈ ਇਸ ਤਰੀਕੇ ਦੀ ਖਬਰ ਨਹੀਂ ਜਿੱਥੇ ਡਰੋਨ ਦੇਖਿਆ ਗਿਆ ਹੋਵੇ। ਪਰ ਤੁਸੀਂ ਇਹ ਕਹਿ ਸਕਦੇ ਹੋ J&K ਦੇ ਵਿੱਚ ਡਰੋਨ ਦੇਖੇ ਗਏ ਨੇ।
ਯਾਨੀ ਬਹੁਤ ਵੱਡੀ ਗੱਲ ਆ, ਪਾਕਿਸਤਾਨ ਵੱਲੋਂ ਫਿਰ ਤੋਂ ਯਾਨੀ ਇੱਕ ਵਾਰ ਹਮਲਾ ਕੀਤਾ ਗਿਆ, ਕਿਉਂਕਿ ਪੰਜਾਬ ਦੇ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਬਹੁਤ ਸਾਰਾ ਨੁਕਸਾਨ ਹੋ ਗਿਆ। ਪਰ ਜਿਹੜੇ ਲੋਕ ਇਹ ਗੱਲ ਦੀ ਖਬਰ ਪਾ ਰਹੇ ਨੇ, ਲਗਾਤਾਰ ਖਬਰਾਂ ਚੱਲ ਰਹੀਆਂ ਧੜਾ ਧੜ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਰੁਕ ਗਈ ਹੈ, ਅਮਰੀਕਾ ਦੇ ਡੋਨਲਡ ਟਰੰਪ ਰਾਸ਼ਟਰਪਤੀ ਨੇ ਬਹੁਤ ਵੱਡਾ ਸਮਝੌਤਾ ਕਰਵਾ ਦਿੱਤਾ। ਇੱਕ ਵਾਰ ਤਾਂ ਐਂ ਲੱਗਿਆ ਕਿ ਬਹੁਤ ਚੰਗੀ ਗੱਲ ਹੋ ਗਈ ਕਿ ਜਿਹੜਾ ਜੰਗ ਹੈ ਇਹ ਰੁਕ ਗਈ ਹੈ, ਕਿਉਂਕਿ ਜਿਹੜਾ ਨੁਕਸਾਨ ਸੀ ਉਹ ਦੋਵੇਂ ਮੁਲਕਾਂ ਦਾ ਸੀ। ਪਰ ਜਿਹੜੀ ਹੁਣ ਖਬਰ ਆਈ ਹੈ, ਇਹਨੂੰ ਕੀ ਕਹਿਣੀ ਹੈ? ਕਿਉਂਕਿ ਜਿਹੜਾ ਡੋਨਲਡ ਟਰੰਪ ਦਾ ਇੱਕ ਬਹੁਤ ਵੱਡਾ ਦਾਅਵਾ ਕੀਤਾ ਗਿਆ ਸੀ, ਉਹਨਾਂ ਦੀ ਵਿਚੋਲਗਿਰੀ ਦਾ ਇੱਕ ਰੂਪ ਦੇ ਵਿੱਚ ਉਹਨਾਂ ਨੇ ਇੱਕ ਸਮਝੌਤਾ ਕਰਵਾ ਦਿੱਤਾ ਸੀ ਦੋਵੇਂ ਦੇਸ਼ਾਂ ਦਾ, ਜਿਹੜਾ ਕਿ ਉਹਨਾਂ ਦਾ ਫੈਸਲਾ ਸੀ ਉਹ ਜ਼ੀਰੋ ਹੋ ਗਿਆ, ਯਾਨੀ ਜ਼ੀਰੋ ਕਹਿ ਸਕਦੇ ਆ, ਸਿਫਰ ਹੋ ਗਿਆ। ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਦੀ ਰਾਤ ਦੇ ਵਿੱਚ ਵੀ ਕੁਝ ਵੱਡਾ ਦੇਖਣ ਨੂੰ ਮਿਲ ਸਕਦਾ ਪਾਕਿਸਤਾਨ ਬੰਨੀਓਂ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਜਦੋਂ ਪਹਿਲਾਂ ਵਾਲੀ ਵੀਡੀਓ ਪਾਈ ਆ, ਉਸ ਤੋਂ ਬਾਅਦ ਮੈਂ ਖਬਰ ਸੁਣਦਾ ਕਿ ਭਾਈ ਜਿਹੜੀ ਜੰਗ ਰੁਕ ਗਈ ਹੈ, ਪਰ ਉਹਦੇ ਵਿੱਚ ਵੀ ਮੈਂ ਇਹ ਗੱਲ ਕਹੀ ਹੈ ਕਿ ਬਾਰ-ਬਾਰ ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਬੰਨੀਓਂ ਲਗਾਤਾਰ ਯਾਨੀ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਹੈ। ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਫਿਰ ਰਾਤ ਦੇ ਵਿੱਚ ਕੀ ਹੋਣ ਵਾਲਾ, ਇਹ ਤਾਂ ਅੱਜ ਦੀ ਰਾਤ ਹੀ ਦੱਸੂਗੀ, ਕਿਉਂਕਿ ਬਹੁਤ ਸਾਰੀ ਫਾਇਰਿੰਗ ਹੋ ਚੁੱਕੀ ਹੈ, ਕਸ਼ਮੀਰ ਦੇ ਵਿੱਚ ਵੀ ਹੋ ਚੁੱਕੀ ਹੈ, ਵੱਖ-ਵੱਖ ਕਈ ਇਲਾਕਿਆਂ ਦੇ ਵਿੱਚ ਹੋਰ ਵੀ ਡਰੋਨ ਦੇਖੇ ਗਏ ਆ। ਤਾਂ ਹੁਣ ਤੁਸੀਂ ਆਪ ਦੱਸੋ ਕਿ ਜਿਹੜਾ ਮੁਲਕ ਇੱਕ ਵਾਰ ਆਪਣੇ ਆਪ ਨੂੰ ਕਹਿ ਦੇਵੇ, ਉਹ ਵੀ ਦੁਨੀਆ ਦੀ ਐਡੀ ਵੱਡੀ ਤਾਕਤ ਦੇ ਸਾਹਮਣੇ, ਕਿ ਅਸੀਂ ਹੁਣ ਇਸ ਦੀ ਉਲੰਘਣਾ ਨਹੀਂ ਕਰਾਂਗੇ, ਤਾਂ ਫਿਰ ਸੀਜ਼ ਫਾਇਰ ਦੀ ਉਲੰਘਣਾ ਕਿਉਂ ਕੀਤੀ ਗਈ ਹੈ? ਤਾਂ ਦੂਜੇ ਪਾਸੇ ਭਾਰਤ ਬੰਨੀਓਂ ਵੀ ਟਵੀਟ ਆ ਜਾਂਦੇ ਆ, ਬਹੁਤ ਸਾਰੇ ਬਿਆਨ ਆ ਜਾਂਦੇ ਵੀ ਭਾਈ ਜੰਗ ਰੁਕ ਗਈ ਹੈ। ਭਾਰਤ, ਮੈਂ ਪਹਿਲਾਂ ਵੀ ਕਹਿੰਦਾ ਰਿਹਾ ਵੀ ਭਾਰਤ ਬੰਨੀਓਂ ਵਾਧਾ ਨਹੀਂ ਕੀਤਾ ਜਾਂਦਾ, ਜਦੋਂ ਵੀ ਵਾਧਾ ਹੁੰਦਾ ਤਾਂ ਪਾਕਿਸਤਾਨ ਵਾਲੇ ਪਾਸੇ ਹੁੰਦਾ। ਤਾਂ ਜਿਹੜੀ ਹੁਣ ਪਾਕਿਸਤਾਨ ਦੀ ਆਰਮੀ ਹੈ ਤੇ ਜਾਂ ਫਿਰ ਪਾਕਿਸਤਾਨ ਦੀ ਸਰਕਾਰ ਹੈ, ਤੁਸੀਂ ਹੁਣ ਇਹਨੂੰ ਬੱਚਿਆਂ ਦੀ ਸਰਕਾਰ ਤੇ ਬੱਚਿਆਂ ਦੀ ਆਰਮੀ ਕਹੋਗੇ ਜਾਂ ਕੀ ਕਹੋਗੇ, ਇਹ ਸਮਝ ਨਹੀਂ ਆਉਂਦੀ, ਕਿਉਂਕਿ ਉੱਥੋਂ ਦਾ ਪ੍ਰਧਾਨ ਮੰਤਰੀ ਵੀ ਇਹੋ ਜਿਹਾ ਹੋ ਰਿਹਾ ਕਿ ਉਹਨੂੰ ਵੀ ਨਹੀਂ ਸਮਝ ਆਉਂਦੀ ਮੈਂ ਕਰਨਾ ਕੀ ਹੈ। ਕਿਉਂਕਿ ਅਕਸਰ ਤੁਸੀਂ ਵੇਖਿਆ ਜਿਵੇਂ ਅਨਾਪ ਸ਼ਨਾਪ ਸ਼ਬਦ ਬੋਲਦੇ ਰਹਿੰਦੇ ਨੇ ਮੀਡੀਆ ਦੇ ਵਿੱਚ, ਤਾਂ ਐਸੇ ਵਿਅਕਤੀ ਬੰਨੀਓਂ ਕੀ ਉਮੀਦ ਰੱਖਾਂਗੇ ਕਿ ਭਾਈ ਇਹ ਸਹੀ ਟਿਕਾਣੇ ਦੇ ਉੱਤੇ ਸਥਿਰ ਰਹੂਗਾ? ਪਰ ਜਿਹੜਾ ਆਉਣ ਵਾਲਾ ਟਾਈਮ ਅੱਜ ਦੀ ਰਾਤ ਦਾ, ਉਹ ਬੜਾ ਭਿਆਨਕ ਵੀ ਹੋ ਸਕਦਾ ਤੇ ਨਹੀਂ ਵੀ ਹੋ ਸਕਦਾ, ਦੋਵੇਂ ਹੀ ਗੱਲਾਂ ਨੇ, ਕਿਉਂਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫਿਰ ਤੋਂ ਯਾਨੀ ਇਹਨਾਂ ਨੇ ਉਲੰਘਣਾ ਕਰ ਦਿੱਤੀ ਹੈ, ਹਮਲਾ ਕਰ ਦਿੱਤਾ ਹੈ। ਤਾਂ ਠੀਕ ਆ, ਪੰਜਾਬ ਵਾਲੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਫੈਲਾ ਦੇਣਾ, ਕਿਉਂਕਿ ਇੱਕਦਮ ਖਬਰ ਫੈਲ ਗਈ ਹੈ ਕਿ ਭਾਈ ਜੰਗ ਰੁਕ ਗਈ ਹੈ। ਜੰਗ ਨਹੀਂ ਰੁਕੀ, ਹਲੇ ਵੀ ਜਾਰੀ ਹੈ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।